ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ ਕੁਝ ਐਨ ਆਰ I ਵੀਰਾਂ ਵੱਲੋਂ ਲਾਇਆ ਗਿਆ ਲੰਗਰ, ਜੋ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਰੱਖੜ ਪੁੰਨਿਆ ਦੇ ਦਿਹਾੜੇ ਤੇ ਜੋ ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ ਲਾਇਆ ਗਿਆ ਲੰਗਰ, ਸੰਗਤਾਂ ਬਹੁਤ ਹੀ ਪਿਆਰ ਦੇ ਨਾਲ ਜੋ ਛਕ ਰਹੀਆਂ ਵਾ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਬਦਾਦਪੁਰ ਤੋਂ। ਅੱਜ ਤਿੰਨ ਦਿਨ ਹੋ ਗਿਆ ਤੇ ਵੇਖੋ, ਤੁਸੀਂ ਵੇਖ ਸਕਦੇ ਹੋ ਕਿ ਕਿੰਨੀਆਂ ਕਤਾਰਾਂ ਲੱਗੀਆਂ ਹੋਈਆਂ ਵਾ। ਸਾਡੇ ਵੀਰ, ਭੈਣ, ਭਰਾ, ਬਜ਼ੁਰਗ, ਬੱਚੇ, ਮਾਤਾਵਾਂ ਸਾਰੀਆਂ ਇੱਥੇ ਜੋ ਲੰਗਰ ਛਕਣ ਆਉਂਦੇ ਆ, ਰਾਹਗੀਰ ਵੀ। ਤਾਂ ਇੱਥੇ ਅੱਜ ਤਿੰਨ ਦਿਨ ਹੋ ਗਏ ਲੰਗਰ ਲੱਗੇ ਨੂੰ। ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ ਜਿਹੜਾ ਲੰਗਰ ਇਹ ਲਾਇਆ ਗਿਆ ਵਾ ਅਤੇ ਐਨ ਆਰ I ਵੀਰਾਂ ਵੱਲੋਂ ਜਿਹੜਾ ਇਹ ਲੰਗਰ ਲੱਗਿਆ ਵਾ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਇਹ ਪਿੰਡ ਬਦਾਦਪੁਰ ਤੋਂ ਵਿਖਾ ਰਹੇ ਹਾਂ ਤੇ ਸੇਵਾਦਾਰਾਂ ਵੱਲੋਂ ਵੀ ਬਹੁਤ ਸੁਚੱਜੇ ਢੰਗ ਦੇ ਨਾਲ ਜਿਹੜਾ ਇਹ ਲੰਗਰ ਛਕਾਇਆ ਜਾ ਰਿਹਾ ਵਾ। ਸਾਡੀਆਂ ਬੀਬੀਆਂ ਜਿਹੜੀਆਂ ਇਹ ਸੇਵਾ ਕਰ ਰਹੀਆਂ ਵਾ ਪਿੰਡ ਬਦਾਦਪੁਰ ਤੋਂ ਅਤੇ ਹੋਰ ਵੀ ਇਸੇ ਤਰ੍ਹਾਂ ਤੁਹਾਨੂੰ ਵਿਖਾਲਦੇ ਹਾਂ ਕਿ ਅੱਗੇ ਵੀ ਜਿਹੜੀਆਂ ਭਾਂਡਿਆਂ ਦੀ ਸੇਵਾ ਚੱਲ ਰਹੀ ਆ ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ। ਬੀਬੀਆਂ ਅੱਜ ਤਿੰਨ ਦਿਨ ਹੋ ਗਏ ਆ ਜੋ ਕਿ ਸੇਵਾ ਕਰਦੀਆਂ, ਤਿੰਨ ਦਿਨ ਲਗਾਤਾਰ ਹੀ ਦਿਨ ਰਾਤ ਜਿਹੜਾ ਇਹ ਲੰਗਰ ਚੱਲਦਾ ਆ ਰਿਹਾ ਅਤੇ ਮਾਰੋ ਮਾਰ ਬੀਬੀਆਂ ਬੜੇ ਹੀ ਪਿਆਰ ਦੇ ਨਾਲ ਜਿਹੜੀ ਇਹ ਸੇਵਾ ਕਰ ਰਹੀਆਂ। ਪਿੰਡ ਬਦਾਦਪੁਰ ਦੀਆਂ ਬੀਬੀਆਂ ਜੋ ਤੁਹਾਨੂੰ ਵਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ ਪਿੰਡ ਬਦਾਦਪੁਰ ਤੋਂ। ਆ ਸਾਡੇ ਵੀਰ ਜਿਹੜੇ ਨੌਜਵਾਨ ਆ, ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਇਹ ਲੰਗਰ ਛਕਾ ਰਹੇ ਆ ਅਤੇ ਭਾਂਡਿਆਂ ਦੀ ਵੀ ਨਾਲ ਨਾਲ ਸੇਵਾ ਅਤੇ ਜਿਸ ਤਰ੍ਹਾਂ ਕਿ ਲਾਈਨਾਂ ਦੇ ਵਿੱਚ ਬਹੁਤ ਸੁਚੱਜੇ ਢੰਗ ਦੇ ਨਾਲ ਜਿਹੜਾ ਇਹ ਬਿਠਾ ਰਹੇ ਆ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਪਿੰਡ ਬਦਾਦਪੁਰ ਤੋਂ, ਜੋ ਕਿ ਤਿੰਨ ਦਿਨ ਤੋਂ ਲੰਗਰ ਲੱਗਿਆ ਆ ਰਿਹਾ।
ਸਾਗ, ਮੱਕੀ ਰੋਟੀ ਛਕ ਕੇ, ਸਾਗ, ਪਨੀਰ, ਮੱਕੀ ਰੋਟੀ, ਰੁਮਾਲੀ ਫੁਲਕੇ, ਤੰਦੂਰੀ ਫੁਲਕੇ, ਚੌਲ ਛਕ ਕੇ। ਪ੍ਰਸਾਦਾ ਛਕ ਕੇ ਜੀ, ਸਤਿਗੁਰੂ।
ਛਕ ਕੇ।
ਰੋਕਦੇ ਉਦੋਂ ਰੋਕਦੇ ਚੰਗਾ। ਹਾਂ ਕਰ ਮਾਸਾ।
ਨਜ਼ਦੀਕ ਜੋ ਕਿ ਧੰਨ ਧੰਨ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਦੇ ਤਪ ਸਥਾਨਾਂ ਤੇ ਹਰ ਸਾਲ ਰੱਖੜ ਪੁੰਨਿਆ ਦੇ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਜੋ ਕਿ ਨਗਰ ਦੀਆਂ ਸੰਗਤਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਗਰ ਦੇ ਬੱਚਿਆਂ ਦੇ ਸਹਿਯੋਗ ਦੇ ਨਾਲ ਤਿੰਨ ਦਿਨ ਲੰਗਰ ਦੀ ਸੇਵਾ ਜਿਹੜੀ ਇਹ ਨਿਭਾਈ ਜਾਂਦੀ ਆ। ਸੋ ਇਸ ਲੰਗਰ ਦੇ ਵਿੱਚ ਸਾਡੀ ਪੂਰੀ ਟੀਮ ਜੋ ਕਿ ਸੇਵਾਦਾਰਾਂ ਦੀ ਪੂਰੀ ਟੀਮ ਆ, ਨਗਰ ਦੇ ਵਿੱਚੋਂ ਉਗਰਾਹੀ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਮਾਇਆ ਭੇਜਦੇ ਆ, ਬਹੁਤ ਹੀ ਸ਼ਰਧਾ ਪੂਰਨ। ਸੋ ਸੰਗਤਾਂ ਵੱਲੋਂ ਬਹੁਤ ਹੀ ਉਤਸ਼ਾਹ ਦੇ ਨਾਲ ਇਸ ਮੇਲੇ ਦੇ ਸੰਬੰਧ ਦੇ ਵਿੱਚ ਲੰਗਰ ਜਿਹੜਾ ਇਹ ਲਗਾਇਆ ਜਾਂਦਾ। ਤਿੰਨ ਰੋਜ਼ਾਂ ਜਿਹੜਾ ਲੰਗਰ ਆ ਇਹ ਲਗਾਇਆ ਜਾਂਦਾ। ਤਿੰਨੇ ਦਿਨ ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਦਾਰਥ ਜਿਹੜੇ ਆ ਉਹ ਚੱਲਦੇ ਆ। ਸੋ ਇਥੋਂ ਤੱਕ ਕਿ ਸ਼ਾਹੀ ਪਨੀਰ ਤੱਕ ਲੰਗਰ ਦੇ ਵਿੱਚ ਸਬਜ਼ੀਆਂ ਜਿਹੜੀਆਂ ਵਰਤੀਆਂ ਜਾਂਦੀਆਂ ਵਾ। ਚਾਰ ਪ੍ਰਕਾਰ ਦੇ ਪ੍ਰਸ਼ਾਦੇ ਚੱਲਦੇ ਆ। ਹੋਰ ਵਸਤੂਆਂ ਬਹੁਤ ਜਿਸ ਤਰ੍ਹਾਂ ਗੁਲਾਬ ਜਾਮਨ, ਬਰਫੀ ਆਦਿ ਬਹੁਤ ਹੀ ਸੰਗਤਾਂ ਵੱਲੋਂ ਪਦਾਰਥ ਜਿਹੜੇ ਆ ਉਹ ਵਰਤੇ ਜਾਂਦੇ ਆ। ਸੋ ਬਹੁਤ ਉਪਰਾਲਾ ਜਿਹੜਾ ਵਾ ਇਹ ਨਗਰ ਦਾ ਵੱਡਾ ਵਾ। ਸੋ ਅਸੀਂ ਸਭ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਮੇਲਾ ਮੇਲੇ ਆਉਣ ਵਾਲੀਆਂ ਸੰਗਤਾਂ ਦਾ ਵੀ ਤੇ ਜਿਹੜੇ ਸਾਡੇ ਨਗਰ ਦੇ ਵਿੱਚੋਂ ਲੰਗਰ ਛਕਣ ਆਉਂਦੇ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸੋ ਸੰਗਤਾਂ ਦੇ ਨਾਲ ਜਿਹੜੇ ਆ ਲੰਗਰ ਚੱਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਵੀਰ ਸੇਵਾਦਾਰ ਜੋ ਕਿ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ, ਤੇ ਇਹ ਵੀਰ ਬਦਾਦਪੁਰ ਦੇ ਆ, ਜੋ ਐਨ ਆਰ ਆਈ ਵੀਰ ਉਹ ਉੱਥੇ ਬੈਠੇ ਸੇਵਾ ਕਰਦੇ ਆ, ਜਿਹੜੇ ਇੱਥੇ ਸਾਡੇ ਵੀਰ ਆ ਇਹ ਬਹੁਤ ਸੁਚੱਜੇ ਢੰਗ ਦੇ ਨਾਲ ਲਾਈਨਾਂ ਲਵਾ ਲਵਾ ਕੇ ਬਹੁਤ ਸੁਚੱਜੇ ਢੰਗ ਦੇ ਨਾਲ ਇਹ ਸੇਵਾ ਕਰਦੇ ਆ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਪਿੰਡ ਬਦਾਦਪੁਰ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।